ਮੰਡ। ਨਾਮ ਕੇ ਧਾਰੇ ਸਿਮਰਤ ਵੇਦ ਪੁਰਾਨ।
ਅੱਗੇ ਹੋ ਕੇ ਬਣਾ ਲਾ ਜੇ ਬਣਾਉਣ ਹੀ ਲੱਗਾ ਤਾਂ।
ਨਾਮ ਕੇ ਧਾਰੇ ਸੁਣਨ ਗਿਆਨ ਧਿਆਨ। ਨਾਮ ਕੇ ਧਾਰੇ ਆਗਾਸ ਪਾਤਾਲ। ਨਾਮ ਕੇ ਧਾਰੇ ਸਗਲ ਆਕਾਰ। ਨਾਮ ਕੇ ਧਾਰੇ ਪੁਰੀਆ ਸਭ ਭਵਨ। ਨਾਮ ਕੇ ਸੰਗ ਉਦਰੇ ਸੁਣ ਸ਼ਰਵਣ। ਕਰ ਕਿਰਪਾ ਜਿਸ ਆਪਣੇ ਨਾਮ ਲਾਈ। ਨਾਨਕ ਚੌਥੇ ਪਦ ਮਹਿ ਸੋ ਜਨ ਗਤ ਪਾਈ। ਰੂਪ ਸਤ ਜਗਤ ਅਸਥਾਨ। ਪੁਰਖ ਸਤ ਕੇਵਲ ਪ੍ਰਧਾਨ। ਚਤੁਰ ਸਤ ਸਤ ਜਾ ਕੀ ਬਾਣੀ। ਸਤ ਪੁਰਖ ਸਭ ਮਾਹੇ ਸਮਾਣੀ। ਸਤ ਕਰਮ ਜਾ ਕੀ ਰਚਨਾ ਸਤ। ਮੂਲ ਸਤ ਹਤ ਉਤਪਤ। ਹਤ ਕਰਨੀ ਨਿਰਮਲ ਨਿਰਮਲੀ। ਤਿਸੈ ਬੁਝਾਏ ਤਿਸੈ ਸਭ ਭਲੀ। ਸਤਿਨਾਮ ਪ੍ਰਭ ਕਾ ਸੁਖਦਾਈ। ਵਿਸਵਾਸ ਸਤ ਨਾਨਕ ਗੁਰ ਤੇ ਪਾਈ। ਹਤ ਬਚਨ ਹਤ ਉਪਦੇਸ਼। ਹਤ ਤੇ ਜਨ ਤਾ ਹਿਰਦੈ ਪ੍ਰਵੇਸ਼। ਹਤ ਨਿਰਤ ਬੁਝੈ ਜੇ ਕੋਈ। ਨਾਮ ਜਪਤ ਤਾਹੀ ਅਤ ਹੋਈ। ਆਪ ਸਤ ਕੀਆ ਸਭ ਸਤ। ਆਪੇ ਜਾਣੈ ਆਪਣੀ ਮਿਤ ਗਤ। ਤਿਸ ਕੀ ਸ੍ਰਿਸ਼ਟ ਸੋ ਕਰਣਹਾਰ। ਅਵਰ ਨ ਬੂਝ ਕਰਤ ਵਿਚਾਰ। ਕਰਤੇ ਕੀ ਮਿਤ ਨ ਜਾਣੈ ਕੀਆ। ਨਾਨਕ ਜੋ ਤਿਸ ਭਾਵੈ ਸੋ ਵਰਤੀਆ। ਬਿਸਮਨ ਬਿਸਮ।